24 ਦੀਪ 24 2 25 ਨੂੰ ਸਾਮਣੇ ਮਕੋਰੀ ਹੋਈ ਸੀ ਆਪਣੇ ਰਤਨ ਹੈੜੀ ਰੋਡ ਤੋਂ ਜਸਪੀ ਸਿੰਘ ਜੱਸਾ son of ਸ਼ੇਰ ਸਿੰਘ ਵਾਸੀ ਵਿੰਦਗੜ ਦਸਨਾ ਪਿੰਡ ਦਾ ਰਹਿਣ ਵਾਲਾ ਵੀ ਮੋਟਰਸਾਈਕਲ ਚੋਰੀ ਕਰਕੇ ਲੈ ਜਾ ਰਿਹਾ ਤੇ ਮੌਕੇ ਤੇ ਨੂੰ ਫਿਰ ਗ੍ਰਿਫਤਾਰ ਕੀਤਾ ਸੀ ਦਰਾਨੇ ਪੁਸ਼ਕੇ ਦਾ ਰਿਮਾਂਡ ਵੀ ਲਿਆ ਦੋ ਦਿਨ ਦਾ ਰਿਮਾਂਡ ਲਿਆ ਰਿਮਾਂਡ ਦੇ ਵਿੱਚ ਤੁਸੀਂ ਚਾਰ ਮੋਟਰਸਾਈਕਲ ਹੋਰ ਇੱਕ ਤੋਂ ਬਰਾਮਦ ਕੀਤੇ ਨੇ ਟੋਟਲ ਪੰਜ ਮੋਟਰਸਾਈਕਲ ਬਰਾਮਦ ਹੋ ਚੁੱਕੇ ਨੇ ਦੋ ਤੀਸ ਨੂੰ ਆਇਆ ਉਹ ਦਿੱਲੀ ਇੱਕ ਕਾਰ ਯਾਨੀ ਦਿੱਲੀ ਕਾਰ ਜਾਂ ਮੋਟਰਸਾਈਕਲ ਖੰਨੇ ਤੋਂ ਮਤਲਬ ਚੋਰੀ ਕਰਕੇ ਲੈ ਕੇ ਜਾਂਦਾ ਸੀ ਨਸ਼ੇੜੀ ਵਿਅਕਤੀ ਹੈ ਕਦੇ ਤਾਂ ਨਸ਼ੇੜੀ ਵਿਅਕਤੀ ਭੁੱਲ ਜਾਂਦਾ ਸੀ ਰਾਸਤੇ ਦੇ ਵਿੱਚ ਮੈਂ ਕਿੱਥੇ ਖੜਾ ਗਿਆ ਕਿੱਥੇ ਨਹੀਂ ਖੜਾ ਗਿਆ ਜੀ ਹਨਾ ਜੀ ਜੇ ਥੋੜਾ ਨਸ਼ਾ ਘੱਟ ਹੁੰਦਾ ਸੀ ਤਾਂ ਆਪਣੇ ਘਰ ਕੋਲ ਆ ਜਾਂਦਾ ਸੀ ਅਸੀਂ ਇਦੋਂ ਟੋਟਲ ਹੁਣ 5 ਮੋਟਰਸਾਈਕਲ ਬਰਾਮਦ ਕੀਤੇ ਨੇ ਇਹ ਪਹਿਲਾਂ ਵੀ ਸਾਡੇ ਇੱਕ ਮਕਦਮੇ ਚ ਲਈ ਹੜੀ ਰੋਡ ਤੇ ਇੱਕ ਤਿਰchnal ਵਾਰਦਾਤ ਕੀਤੀ ਸੀ ਇਹਨਾਂ ਨੇ ਉਹਦੇ ਵਿੱਚ ਮੁੰਡਾ ਰਾਜਵੀਰ ਨਾਮ ਦਾ ਸੀ ਤੇ ਉਹਦੇ ਵਿੱਚ ਵੀ ਅਸੀਂ ਇਹਨੂੰ ਨਾਮਜ਼ਦ ਕੀਤਾ ਹੈ ਇੱਕਠਾ ਗਰੁੱਪ ਸੀ ਇਕੱਠਾ ਗਰੁੱਪ ਸੀ ਇਹਨਾਂ ਦਾ ਉਹਦੇ ਵਿੱਚ ਵੀ ਅਸੀਂ ਨਾਮਿਨੇਟ ਕੀਤਾ ਤੇ ਕੱਲ ਇਹਨੂੰ ਅਦਾਲਤ ਵਿੱਚ ਅਸੀਂ ਪੇਸ਼ ਕਰਾਂਗੇ